ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਜਰਸੀ ਤਾਜੀ ਸੂਈ ਹੈ, ਦੂਜੀ ਵੀ ਵੈੜ ਬਈ ਤਾਜੀ ਸੂਈ ਵੀ ਆ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ।
ਹਾਂਜੀ ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਸਵਰਨ ਸਿੰਘ, ਪਿੰਡ ਬੁਰਜ ਸਰੋੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਆਪਣੇ ਭਗਤਾ ਭਾਈ ਕਾ ਤੇ ਬਾਜਾਖਾਨਾ।
ਨੇੜੇ ਪਿੰਡ। ਮੋਬਾਈਲ ਨੰਬਰ ਬੋਲ।
ਚੁਰਾਨਵੇਂ ਛੇ ਸੌ ਇਕਤਾਲੀ ਜ਼ੀਰੋ ਪਚਾਸੀ ਉਨੱਤੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਵੀਰੇ ਦੂਜੇ ਸੂਏ ਸੂਈ ਆ।
ਕਦੋਂ ਸੂਈ ਆ ਭਰਾ?
ਇਹਨੂੰ ਬਾਅਦ ਦਸ ਵੀਹ ਮਿੰਟ ਹੋ ਗਏ ਸੂਈ ਨੂੰ।
ਦਸ ਤੋਂ ਵੀਹ ਮਿੰਟ। ਬੱਚਾ ਕੀ ਦੇਤਾ?
ਹਾਂ, ਬੱਚਾ ਮਗਰ।
ਬੱਚਾ ਦੇਤਾ। ਜੇਰ ਪੈਣੀ ਆ ਨਾ ਅਜੇ?
ਹਾਂ, ਜੇਰ ਪੈਣੀ ਆ ਵੀਰੇ।
ਬੌਲਾ ਕੱਢਿਆ ਜਾਂ ਨਹੀਂ ਵੀਰੇ?
ਬੋਲਾ ਹਾਲੇ ਕੱਢਿਆ ਨਹੀਂ ਬਾਈ, ਬਸ ਹੁਣੇ ਦਸ ਮਿੰਟ ਹੀ ਹੋਏ ਸੂਈ ਨੂੰ।
ਠੀਕ ਆ ਬਾਈ।
ਬਸ ਚੰਗਾਉਣਾ ਬੱਚੇ ਨੂੰ ਹਾਲੇ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਦਾ ਸੋਲਾਂ ਸਤਾਰਾਂ ਲੀਟਰ ਪਹਿਲੇ ਸੂਏ ਦਿੱਤਾ ਵਾ, ਦੁੱਧ ਦੇ ਦੂ ਐਤਕੀ ਵੀਹ ਲੀਟਰ ਲੇਵੇ ਦੇ ਹਿਸਾਬ ਨਾਲ ਵੀ। ਹਾਂ, ਲੇਵੇ ਹੀ ਦੱਸਦਾ ਬੈਠਦਾ।
ਹੂੰ, ਸਹੀ ਗੱਲ ਆ ਬਾਈ। ਤੋਰ ਦੇ ਬਾਈ। ਫੁੱਲ ਬਰੀਡ ਆ, ਫੁੱਲ ਕੱਦ ਆ, ਜਰਸੀ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ।
ਹਾਂ
ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਚਵਾਈ ਬਹੁਤ ਚੰਗੀ ਹੋਊ ਹਨਾ।
ਹਾਂ, ਚਵਾਈ ਬਹੁਤ ਵਧੀਆ ਵੀਰੇ, ਮੁੱਠੀ ਵਾਲਾ ਥਣ ਵੀਹ ਲੀਟਰ ਖੁੱਲਾ ਦੇ ਦੂ ਆਰਾਮਦਾਰੀ।
ਹੂੰ, ਠੀਕ ਆ ਬਾਈ। ਹਾਂ, ਦੁੱਧ ਬਾਈ ਵਾਕਈ ਚੰਗਾ ਪਾ ਦੂ। ਬਰੀਟ ਵਾਲੀ ਬੈੜ ਆ, ਜਾਤ ਵਾਲੀ ਬੈੜ ਆ। ਲੇਵਾ ਦੇਖੋ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ, ਹੁਣੀ ਸੂਈ ਆ, ਥੋੜਾ ਟਾਈਮ ਹੀ ਹੋਇਆ, ਬੱਚਾ ਮਗਰ ਬੱਚੀ ਆ। ਪਛਾਂ ਤੋਂ ਦੇਖੋ ਆਰਡਰ ਲੈ, ਆਰਡਰ ਦੀ ਕੁਆਲਿਟੀ ਆ ਜਿਹੜੀ ਕਮਾਲ ਦੀ ਆ, ਬਹੁਤ ਸੋਹਣਾ ਆਰਡਰ ਬਾਈ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ।
ਬਹੁਤ ਸੋਹਣਾ ਮੁੱਠੀ ਵਾਲਾ ਥਣ।
ਇਧਰੋਂ ਮੂਹਰੋਂ ਲੇਵਾ ਚੈੱਕ ਕਰੋ ਬਾਈ, ਮੂਹਰੋਂ।
ਬਾਕੀ ਥਣਾਂ ਦੀ ਬਹੁਤ ਵਿੱਥ ਆ।
ਹੂੰ, ਕਿਆ ਬਾਤ ਆ ਬਾਈ। ਚਵਾਈ ਚੁਈ ਪੂਰੀ ਚੰਗੀ ਹੋਊ ਹਨਾ।
ਹਾਂ, ਚਵਾਈ ਬਹੁਤ ਵਧੀਆ ਵੀਰੇ ਪੂਰੀ।
ਚਮਕ ਚਮਕ ਫੁੱਲ ਆ, ਚੌੜੀ ਚੌੜੀ ਫੁੱਲ ਆ ਬਾਈ, ਚੰਗੀ ਆ, ਪਲੀ ਵੀ ਵਹਿੜ ਆ ਬਾਈ।
ਹਾਂ, ਬਾਕੀ ਐ ਨੀ ਪੰਜਾਬ ਵਾਲੀ ਜਰਸੀ ਆ, ਕੱਦ ਬਹੁਤ ਆ, ਨਿੱਕੀ ਜਿਹੀ ਨਹੀਂ।
ਹਾਂਜੀ, ਕੱਦ ਫੁੱਲ ਆ ਬਾਈ। ਕੀ ਮੁੱਲ ਆ ਵੀਰੇ ਜਾਇਜ਼ ਇਹਦਾ?
ਇਹਦਾ ਬਾਈ ਮੁੱਲ ਦਾ ਜਿੰਨਾ ਮਰਜ਼ੀ ਨੱਬੇ ਕਰਾਈ ਆ, ਪਚਾਨਵੇਂ ਕਰਾਈ ਆ, ਉਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ, ਆਪਾਂ ਪਚਾਸੀ ਹਜ਼ਾਰ ਦੀ ਬੈਠ ਦੇ ਦਾਂਗੇ।
ਹੂੰ, ਚੱਕ ਬਾਈ, ਜਮਾ ਜਾਇਜ਼ ਮੁੱਲ ਆ ਬਾਈ, ਕਹਿੰਦਾ ਪਚਾਸੀ ਹਜ਼ਾਰ ਦੀ ਵਹਿੜ ਦੇ ਦਾਂਗੇ। ਮੁੱਲ ਕਰਾਉਣਾ ਲੱਖ ਪਚਾਨਵੇਂ ਪਚਾਸੀ, ਜਿੰਨਾ ਮਰਜ਼ੀ ਕਰਾ ਲਾ, ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਵਹਿੜ ਦੇ ਦਿਆਂਗੇ ਬਸ। ਵਹਿੜ ਚੰਗੀ ਆ, ਮੁੱਲ ਜਮਾ ਜਾਇਜ਼ ਆ ਬਾਈ। ਥਣ ਲੇਵਾ ਨੰਬਰ ਇੱਕ। ਅੱਗੇ ਦੋ ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਵੀ ਆ ਬਾਈ।
ਕਦੋਂ ਸੂਈ ਆ ਬਾਈ?
ਇਹ ਵੀ ਕੱਲ ਹੀ ਸੂਈ ਆ ਸ਼ਾਮ ਨੂੰ।
ਕੱਲ ਸ਼ਾਮ ਨੂੰ। ਬੱਚਾ ਕੀ ਦਿੱਤਾ ਇਹਨੇ?
ਹਾਂ, ਇਹਦੇ ਮਗਰ ਬੱਚੀ ਆ, ਬਹੁਤ ਸੋਹਣੀ ਬੱਚੀ, ਜਰਸੀਆਂ ਬੱਚੀ ਬਹੁਤ ਚੰਗੀ।
ਬੱਚੀ ਆ, ਬੱਚੀ ਚੰਗੀ ਆ ਨਾ। ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਵੀ ਬਹੁਤ ਚੰਗੀ ਆ।
ਕੱਲ ਸ਼ਾਮ ਨੂੰ ਹੀ ਸੂਈ ਆ।
ਕੱਲ ਸ਼ਾਮ ਦੀ ਸੂਈ ਵੀ ਆ। ਜੇਰ ਜੂਰ ਓਕੇ?
ਹਾਂ, ਜੇਰ ਜੂਰ ਪੈ ਗਈ ਸੀ ਬਾਈ। ਵਧੀਆ।
ਠੀਕ ਹੈ। ਕਿੰਨਾ ਕੁ ਬੋਲਾ ਬਾਈ ਹੁਣ?
ਇਹ ਥੱਲੇ ਹੈਗਾ ਗਿਆਰਾਂ ਕੁ ਲੀਟਰ।
ਠੀਕ ਆ ਬਾਈ। ਕਿੰਨ ਠੀਕ ਆ ਬਾਈ।
ਹਾਂ, ਦੁੱਧ ਦੇ ਦੂ ਬੈਠ ਪੰਦਰਾਂ ਕਿਲੋ ਖੁੱਲਾ ਆਰਾਮਦਾਰੀ ਨਾਲ। ਥਣ ਥੁਣ ਬਹੁਤ ਸੋਹਣਾ ਲੱਗਿਆ,
ਆਰਡਰ ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ।
ਸਾਫ ਸੁਥਰੀ ਆ, ਨਾ ਕੋਈ ਭਲ ਭੂਲ ਕੁਛ ਨਹੀਂ।
ਹਾਂ, ਨਾੜਾਂ ਨੂੜਾਂ ਫੁੱਲ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਰੀਡ ਚੰਗੀ ਆ, ਸੂਈ ਸਵਾਈ ਆ, ਜਰਸੀ ਨਸਲ ਆ, ਫੈਂਟ ਫੁੱਲ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ ਬਾਈ। ਕੀ ਮੁੱਲ ਆ ਵੀਰੇ ਜਾਇਜ਼ ਆ?
ਇਹਦਾ ਬਵੰਜਾ ਹਜ਼ਾਰ ਰੁਪਈਆ ਵੀਰੇ।
ਮਾਨਤਾਨ ਹੋ ਜੂ?
ਹਾਂ, ਮਾਨ ਤਾਨ ਕਰ ਦਾਂਗੇ ਥੋੜਾ ਬਹੁਤਾ।
ਠੀਕ ਆ, ਬਵੰਜਾ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਬੈੜ ਚੰਗੀ ਆ, ਚਵਾਈ ਚੂਈ ਕਿਵੇਂ ਬਾਈ?
ਆ ਚਵਾਈ ਇੱਕ ਨੰਬਰ ਆ ਬਾਈ।
ਇੱਕ ਨੰਬਰ ਆ ਬਾਈ, ਠੀਕ ਆ। ਵੈੜਾਂ ਬਾਈ ਕੋਲੇ ਦੋਨੇ ਚੰਗੀਆਂ।
ਬਾਕੀ ਥਣ ਬਹੁਤ ਵਧੀਆ ਲੱਗਿਆ ਇਹਦੇ।
ਆਰਡਰ ਦੇਖੋ ਕਮਾਲ ਦਾ, ਹਜੇ ਚਵਾਈ 'ਚ ਟਾਈਮ ਪਿਆ, ਉਦੋਂ ਨੂੰ ਆਰਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲੂ। ਫੇਸ ਬੜਾ ਚੰਗਾ, ਹਾਂ ਲੈ ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਬਾਕੀ ਉਹ ਸਾਫ ਸੁਥਰੀ ਬਹੁਤ ਆ। ਹੂੰ।
ਫੇਸ ਦੇਖੋ ਕਰਮ ਵਾਲੀ, ਫੇਸ ਵੀ ਬੜਾ ਚੰਗਾ, ਬਰੀਡ ਫੁੱਲ ਚੰਗੀ ਆ। ਬੈੜ ਬਾਈ ਉਹ ਵੀ ਬਹੁਤ ਚੰਗੀ ਆ, ਅੰਤੀ ਨੇ ਕੋਈ ਮੁੱਲ ਜਮਾ ਜਾਇਜ਼ ਹੀ ਕਰਿਆ ਬਾਈ ਨੇ। ਬੈੜ ਚੰਗੀ ਆ, ਦੁੱਧ ਵਾਕਈ ਚੰਗਾ ਪਾ ਦੂ। ਬਾਕੀ ਬਰੀਡ ਵਾਲੀ ਆ, ਬੱਚੇ ਬੱਚੇ ਬਹੁਤ ਚੰਗੇ ਦਊਗੀ ਬਾਈ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।